ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ 10:30 ਵਜੇ ਮਿੱਤਰੋ, ਠੀਕ ਹੈ ਕਿ ਨਹੀਂ? ਤੇ ਸਟੂਡੀਓ ਖੋਲਦੇ ਆ ਆਪਣਾ। ਚਾਬੀ ਕਿਹੜੀ ਹੈ? ਆ ਹੈ ਜੀ। ਸਟੂਡੀਓ ਖੋਲਦੇ ਆ ਤੇ ਬੱਚਿਆਂ ਤੇ ਮਾਰਦੇ ਆ ਨਿਗਾਹ, ਬੇਬੀ ਪੀਜਨ ਤੇ, ਬੇਬੀ ਪੀਜਨਸ। ਬਾਕੀ ਦੇਖਦੇ ਆ ਸਾਰੇ ਕਾਇਮ ਹੈਗੇ ਆ ਕਿ ਨਹੀਂ। ਪਾਣੀ ਪੂਣੀ ਦਿੰਨੇ ਆ ਇਹਨਾਂ ਨੂੰ, ਕੱਲ੍ਹ ਦੀ ਫੀਡ ਕਰੀ ਹੋਈ ਹੈ ਕਿਉਂਕਿ। 20-20 ml, 15-15 ml ਪਾਣੀ ਦਿੰਨੇ ਆ ਸਾਰਿਆਂ ਨੂੰ। ਤੇ ਬਾਕੀ ਆ ਫੁੰਸੀਆਂ ਯਾਰ ਵਾਹਵਾ ਨਹੀਂ ਹੋਈ ਜਾਂਦੀਆਂ ਬੱਚੇ ਦੇ, ਹੈਂ? ਖੜ੍ਹ ਜਾਓ, ਮੈਂ ਦੇਖ ਲਾਂ ਯਾਰ। ਹਾਂਜੀ ਬਾਬਿਓ, ਤੇ ਫੁੰਸੀਆਂ ਬਾਕੀ ਸੁੱਕੀ ਜਾਂਦੀਆਂ ਤੇ ਦੋ ਕੁ ਮੱਛਰ ਲੜ ਗਿਆ ਹੋਊਗਾ, ਹੋਰ ਤਾਂ ਕੀ ਹੈ। ਤੇ ਬਿਮਾਰੀ ਤਾਂ ਨਹੀਂ ਆਈ ਫੁੰਸੀ ਵਾਲੀ, ਮੱਛਰ ਮੁੱਛਰ ਲੜ ਗਿਆ ਹੋਊਗਾ ਤਾਂ ਕਰਕੇ। ਤੇ ਬਾਕੀ ਸੁੱਕੀ ਜਾਂਦੀਆਂ ਫੁੰਸੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਂ ਦੇਖੀ ਆ ਚੈੱਕ ਕਰਕੇ। ਜੇ ਜ਼ਿਆਦਾ ਕੰਮ ਵਧਣ ਲੱਗ ਗਿਆ ਤਾਂ ਫਿਰ ਦਵਾਈ ਦਵੂਈ ਦੇ ਦਾਂਗੇ, ਕੋਈ ਨਾ। ਤੇ ਬਾਕੀ ਸਰਿੰਜ ਕਿੱਧਰ ਗਈ? ਸਰਿੰਜ ਆ ਪਈ। ਪਾਣੀ ਦਿੰਨੇ ਆ ਇਹਨਾਂ ਨੂੰ। ਤੇ ਮਾੜੀ ਮੋਟੀ ਸਰ੍ਹੋਂ ਰੱਖੀ ਬੈਠੇ ਆ ਪੋਟੇ 'ਚ, ਕਰੀ ਸੀ ਮੈਂ ਚੈੱਕ। ਤੇ ਪਾਣੀ ਗਲਾਸ 'ਚ ਭਰ ਲਿਆਨੇ ਆ ਤੇ ਦੇ ਜੀ ਮੇਰੇ ਵੀਰੋ, ਸਾਰੇ ਬੱਚਿਆਂ ਨੂੰ ਦੇਤਾ 20-20 ml ਪਾਣੀ। ਤੇ ਹੁਣ ਹੋ ਗਏ ਬੱਚੇ ਓਕੇ, ਇਹਨਾਂ ਦੀ ਟੈਨਸ਼ਨ ਮੁੱਕ ਗਈ। ਤੇ ਬਾਕੀ ਮੈਂ ਛੋਲੇ ਭੇਜਤੇ ਸੀ, ਸ਼ਾਮ ਨੂੰ ਛੋਲੇ ਖਵਾ ਦਾਂਗੇ ਤੇ ਸਰ੍ਹੋਂ ਵੀ ਖਵਾ ਦਾਂਗੇ ਇਹਨਾਂ ਨੂੰ। ਤੇ ਹੁਣ ਤਾਂ ਸੈੱਟ ਹੈ ਬਸ ਇਹਨਾਂ ਦਾ ਕੰਮ, ਪਾਣੀ ਪੂਣੀ ਦੇਤਾ। ਹੁਣ ਸ਼ਾਮ ਨੂੰ ਇਹਨਾਂ ਦਾ ਕਰਾਂਗੇ, ਛੋਲੇ ਛੋਲੇ ਸੈਟਿੰਗ ਵੈਟਿੰਗ ਕਰ ਦਾਂਗੇ ਸ਼ਾਮ ਨੂੰ। ਤੇ ਕੁੰਡੀ ਲਾ ਦਈਏ। ਬਾਕੀ ਮੇਰੀ ਜੋੜੀ ਛੱਡਣ ਦੀ ਸਲਾਹ ਹੈਗੀ ਹੈ ਖੁੱਡੇ 'ਚ, ਦੱਸ ਦਈਏ ਕਿਹੜੀ, ਜਿਹੜੀ ਲੱਕੜ ਵਾਲੇ ਖੁੱਡੇ 'ਚ ਹੈ, ਉਹ ਜੋੜੀ ਛੱਡਣ ਦੀ ਸਲਾਹ ਹੈ ਮੇਰੀ। ਤੇ ਲਗਭਗ ਜੋੜਾ ਲੱਗ ਗਿਆ ਮਿੱਤਰੋ ਇਹ, ਠੀਕ ਹੈ ਕਿ ਨਹੀਂ? ਆ ਵੱਡੀ ਕਬੂਤਰੀ ਆਪਣੀ ਤੇ ਲੌਂਗੋਵਾਲ ਵਾਲਾ ਕਬੂਤਰ। ਤੇ ਖੁੱਡੇ ਨੂੰ ਖੋਲਦਾ ਮੈਂ, ਤਾਲਾ ਖੋਲਦਾ, ਫਿਰ ਇਹ 'ਚ ਛੱਡਦੇ ਆਂ ਆਪਾਂ। ਲਓ ਜੀ, ਖੋਲ੍ਹ ਲਿਆ ਖੁੱਡਾ ਤੇ ਬਾਕੀ ਡੱਬੀ ਵੀ ਬੈਠੀ ਆਂਡਿਆਂ ਤੇ, ਜਿਹਦੇ ਥੱਲੇ ਆਪਾਂ ਚੇਂਜ ਕਰੇ ਸੀ ਆਂਡੇ। ਤੇ ਬਾਕੀ ਜਿਹੜੀ ਉਹ ਟੋਕਰੀ ਆ ਹਲਦੀ ਆ, ਉਹ ਇੱਟ ਥੋੜ੍ਹੀ ਜਿਹੀ ਛੋਟੀ ਆ ਰੱਖ ਰੱਖੀ ਆ, ਉਹਦੇ ਨਾਲ ਦੀ ਇੱਟ ਵੱਡੀ ਰੱਖਣੀ ਪਊਗੀ ਆਪਾਂ ਨੂੰ। ਤੇ ਜਿਹੜੀ ਅੱਧੀ ਇੱਟ ਪਈ ਆ ਯਾਰ, ਉਹ ਉਰੇ ਧਰ ਦਾਂਗੇ, ਆਲੀ ਚੱਕ ਕੇ ਉੱਧਰ ਧਰ ਦਾਂਗੇ, ਹਨਾ। ਆਪਾਂ ਤਾਂ ਤੇ ਉਹੀ ਕਰਨਾ, ਆਹੀ ਤੋੜਾ ਹੀ ਖੜਾਉਣਾ, ਉਹਦੇ ਨਾਲ ਖੜ੍ਹ ਜੂਗਾ ਤੇ ਟੋਕਰੀ ਉਹਦੇ ਨਾਲ ਸੈੱਟ ਆ ਜੂਗੀ, ਤਾਂ ਕਰਕੇ। ਬਾਕੀ ਜੋੜਾ ਤੇ ਰਾਤ ਤਾਲਾ ਲੱਗਿਆ ਨਹੀਂ ਬਾਬਿਓ ਇਹ, ਚਲੋ ਕੋਈ ਨਹੀਂ, ਉਹ ਤਾਂ ਖਰਾਬ ਹੋ ਗਿਆ। ਤੇ ਫੜਦੇ ਆਂ, ਪਹਿਲਾਂ ਫੜਦੇ ਆਂ ਕਬੂਤਰ, ਤੇ ਕਬੂਤਰ ਉੱਡ ਅੱਡ ਵੀ ਨਾ ਜਾਵੇ। ਤੇ ਕਬੂਤਰੀ ਦਾ ਤਾਂ ਕੋਈ ਨਾ, ਕਬੂਤਰੀ ਤਾਂ ਉੱਡ ਨਹੀਂ ਸਕਦੀ, ਲਗਭਗ ਉਡਾਰੀਆਂ ਹੀ ਮਾਰਦੀ ਹੈ, ਕਿਉਂਕਿ ਲਕਵਾ ਪੱਕ ਰਿਹਾ ਨਾ, ਲਕਵਾ ਪੱਕਿਆ ਹੋਇਆ ਕਬੂਤਰੀ ਦਾ, ਤਾਂ ਕਰਕੇ ਇੰਨਾ ਇਹ ਤੋਂ ਉੱਡਿਆ ਨਹੀਂ ਜਾਂਦਾ। ਲੈ ਆਇਆ। ਲੋ ਜੀ, ਛੱਡਤੀ ਕਬੂਤਰੀ, ਆਪੇ ਸੈੱਟ ਬੈਟ ਹੋ ਜਾਣਗੇ। ਕਬੂਤਰੀ ਦੇ ਉੱਤੇ ਵੀ ਨਹੀਂ ਜਾਇਆ ਜਾਂਦਾ। ਤੇ ਦੇਖਦੇ ਆਂ ਕਬੂਤਰ ਥੱਲੇ ਆਂਦਾ ਕਿ ਨਹੀਂ ਆਂਦਾ ਜਿਹੜਾ ਛੱਡਿਆ ਆਪਾਂ। ਗੋਲੀ ਲਿਆਂਦਾ, ਖੁੱਡੇ ਖੋਲ੍ਹਦੇ ਆਂ, ਬੱਚੇ ਕੱਢ ਕੇ ਛਤਰੀਆਂ ਤੇ ਬਿਠਾਉਂਦੇ ਆਂ। ਪਹਿਲਾਂ ਤਾਂ ਮੇਨ ਕੰਮ ਕਰਦੇ ਆਂ ਬੱਚੇ ਵਾਲਾ ਓਕੇ, ਤੇ ਫਿਰ ਦਾਣਾ ਪਾਣੀ ਧਰਦੇ ਆਂ। ਤੇ ਜੇ ਮੂਡ ਜਿਹਾ ਬਣਿਆ, ਕਮਰਾ ਵੀ ਸਾਫ਼ ਕਰ ਦਾਂਗੇ, ਸਟੂਡੀਓ ਆਪਣਾ। ਜਾਲ ਥੱਲੋਂ ਮੈਟ ਵੀ ਕੱਢ ਕੇ ਝਾੜ ਦਾਂਗੇ ਜੇ ਮੂਡ ਬਣਿਆ ਤਾਂ। ਮੂਡ ਦੇ ਉੱਤੇ ਹੈ, ਜੇ ਮੂਡ ਨਾ ਬਣਿਆ ਫੇਰ ਤਾਂ ਫਿਰ ਬੈਠੇ ਆਂ, ਹੈ ਕਿ ਨਹੀਂ, ਤੁਹਾਨੂੰ ਪਤਾ ਹੀ ਹੈ। ਤੇ ਬੱਚੇ ਕੱਢ ਲਈਏ, ਛਤਰੀਆਂ ਤੇ ਛੱਡ ਦਈਏ। ਨਾਲੇ ਛਤਰੀਆਂ ਤੇ ਪਏ ਆ ਦਾਣੇ, ਖਾ ਲੈਣਗੇ ਜੇ ਖਾਣੇ ਹੋਏ, ਸਿੱਖ ਆਣਗੇ ਚੁਗਣਾ। ਤਾਂ ਕਰਕੇ ਲੈ ਜਾਈਏ ਪਹਿਲਾਂ ਇੱਕ ਇੱਕ ਕਰਕੇ ਬੱਚਾ। ਤੇ ਛੋਲੇ ਥੱਲੇ ਹੀ ਪਏ ਆ ਹਲੇ, ਕੋਈ ਨਹੀਂ, ਚਲੋ ਲੈ ਆਵਾਂਗੇ, ਤਾਂ ਬਹੁਤ ਟਾਈਮ ਪਿਆ। ਤੇ ਲੋ ਜੀ, ਓਕੇ ਆ, ਬੱਚੇ ਬਿਠਾਤੇ ਸਾਰੇ ਤੇ ਇਹਨਾਂ ਨੂੰ ਦੇ ਦਾਂਗੇ ਛੋਲੇ। ਤੇ ਖੋਲਦੇ ਆਂ ਖੁੱਡੇ ਤੇ ਜੋੜੀ ਦੇਖੀ ਜਿਹੜੀ ਸਵੇਰੇ ਛੱਡੀ ਆਪਾਂ। ਬਾਬਿਓ, ਕੰਮ ਮੁਸ਼ਕਲ ਹੀ ਹੈ ਜੋੜੀ ਦਾ ਤਾਂ ਮੇਰੇ ਹਿਸਾਬ ਨਾਲ। ਕਬੂਤਰੀ ਆ ਬੈਠੀ ਤੇ ਕਬੂਤਰ ਉੱਤੇ ਤਾਂ ਬੈਠਾ, ਕਬੂਤਰੀ ਦੇ ਉੱਤੇ ਜਾਇਆ ਨਹੀਂ ਜਾਂਦਾ। ਤੇ ਤਾਂ ਕਰਕੇ ਮੈਨੂੰ ਪਤਾ ਸੀ ਇਹਨਾਂ ਨੂੰ ਅੱਡ ਹੀ ਛੱਡਣਾ ਪਊਗਾ। ਤੇ ਚਲੋ ਕੋਈ ਨਹੀਂ, ਦੇਖਦੇ ਆਂ ਸ਼ਾਮ ਤੱਕ ਜੇ ਕਬੂਤਰ ਥੱਲੇ ਆਂਦਾ ਤਾਂ, ਹਨਾ, ਨਹੀਂ ਤਾਂ ਫਿਰ ਦੇਖਦੇ ਆਂ ਕੀ ਬਣਦਾ। ਕੀ ਕਰ ਰੱਖਿਆ ਬਾਬੇ ਇਹਨਾਂ ਨੇ, ਪਾਣੀ ਡਲਵਾਤਾ। ਆ ਇੱਟ ਵੀ ਉਹ ਹੋ ਗਈ ਯਾਰ ਪਰਾਂ, ਜਿਹੜੀ ਆਪਾਂ ਸਵੇਰੇ ਲਾ ਕੇ ਗਏ ਆ, ਪੈ ਗਿਆ ਪੰਗਾ। ਤੇ ਸ਼ੁਕਰ ਹੈ ਸਾਰਾ ਵੀ ਨਹੀਂ ਡੁੱਲਿਆ, ਤੇ ਹੋਰ ਵੀ ਨਾ ਡੁੱਲ ਜੇ। ਖੁੱਡੇ ਮਸਾਂ ਤਾਂ ਯਾਰ ਸੁੱਕੇ ਸੁੱਕੇ ਵਧੀਆ ਸੀ, ਫੇਰ ਪਾਣੀ ਡੋਲਤਾ ਇਹਨਾਂ ਨੇ, ਪੰਗਾ ਪਾਤਾ। ਆਹ ਇੱਟ ਯਾਰ ਮੈਂ ਲਾ ਕੇ ਗਿਆ, ਵਿੰਗੀ ਕਿਵੇਂ ਹੋ ਗਈ ਹੈਂ, ਕਿਸ ਹਿਸਾਬ ਨਾਲ ਹੋਈ ਹੈ? ਚਲੋ ਹੋਰ ਇੱਟ ਲਾਣੀ ਪਊਗੀ, ਉਰੇ ਲਾ ਦਾਂਗੇ ਯਾਰ। ਬਾਕੀ ਖੁੱਡੇ ਦਾ ਚਲੋ ਕੋਈ ਨਹੀਂ, ਕਲੀ ਪੈ ਰਹੀ ਸੀ ਐਵੇਂ ਤਾਂ। ਸ਼ੁਕਰ ਆਂਡੇ ਵੀ ਨਹੀਂ ਸੀ ਇੱਧਰ, ਪਾਣੀ ਇੱਧਰ ਤੱਕ ਤਾਂ ਵੈਸੇ ਪਹੁੰਚਿਆ ਨਹੀਂ। ਚਲੋ ਬਚਤ ਰਹੇ। ਜੀ ਮੇਰੇ ਵੀਰੋ, ਮੈਟ ਝਾੜਤਾ ਸੀ ਆਪਾਂ, ਠੀਕ ਹੈ ਕਿ ਨਹੀਂ? ਜਮਾ ਕਰਤਾ ਸਾਫ਼।
ਬਾਕੀ ਚੋਬਰ ਵੀ ਝਾੜੂ ਲੈ ਕੇ ਆ ਗਿਆ ਸੀ ਅੰਦਰ, ਚੋਬਰ ਅੰਦਰ ਹੈ, ਮੈਂ ਮੈਟ ਝਾੜਤਾ ਸੀ, ਓਕੇ ਕਰਤਾ ਸੀ ਕੰਮ। ਤੇ ਆਹ ਜੋੜੀ ਯਾਰ ਜਾਲ ਦੇ ਅੰਦਰ ਹੀ ਛੱਡਾਂਗੇ। ਆਂਡੇ ਜਦੋਂ ਰੱਖ ਲਏ, ਆਂਡੇ ਦੇਖਦੇ ਆ ਰੱਖਦੀ ਹੈ ਕਿ ਨਹੀਂ ਰੱਖਦੀ, ਐਵੇਂ ਨਹੀਂ ਪਤਾ ਵੀ ਰੱਖੂਗੀ ਕਿ ਨਹੀਂ ਰੱਖੂਗੀ ਇਹ। ਰੱਖ ਲਏ ਤਾਂ ਬਹੁਤ ਵਧੀਆ ਗੱਲ ਹੈ, ਜੇ ਨਾ ਰੱਖੇ ਫਿਰ ਟਰੀਟਮੈਂਟ ਚਲਾਵਾਂਗੇ ਇਹਦਾ, ਹੋਰ ਤਾਂ ਕੀ ਹੈ। ਮੇਰੇ ਹਿਸਾਬ ਨਾਲ ਰੱਖ ਦੂਗੀ, ਚਲੋ ਉਹ ਤਾਂ ਦੇਖ ਲਾਂਗੇ ਕਿਵੇਂ ਕੀ ਬਣਦਾ। ਬਾਕੀ ਪਾਣੀ ਗਲਤ ਡਿੱਗ ਗਿਆ ਖੁੱਡੇ ਦਾ, ਨਾਸ ਵੱਜ ਗਿਆ ਜਮਾਂ। ਚਲੋ ਕੋਈ ਨਾ। ਤੇ ਇੱਧਰ ਆ ਜੋੜੀ ਨੇ ਆ ਟੋਕਰੀ ਉਹ ਕਰ ਲਈ, ਖਾਣਾ ਬਣਾ ਲਿਆ ਦੇਖੋ। ਤੇ ਪਟਿਆਲੇ ਵਾਲਾ ਲੱਗ ਗਿਆ ਸੀ ਕਿਸੇ ਨਾਲ, ਹੁਣ ਇੱਧਰ ਆ ਗਿਆ। ਚਲੋ ਕੋਈ ਨਾ, ਕਿਹਦੇ ਮਰਜ਼ੀ ਨਾਲ ਲੱਗ ਜਾਓ। ਇਹ ਤਾਂ ਤੋੜੇ ਹੋਏ ਜੋੜੇ ਨੇ ਬਸ, ਮੇਨ ਜੋੜੇ ਦੋ ਨੇ ਜਿਹੜੇ ਆਂਡਿਆਂ ਤੇ ਬੈਠੇ ਆ। ਇਹਨਾਂ ਦੇ ਇੱਕ ਵਾਰੀ ਬੱਚੇ ਨਿਕਲੇ ਆਣ। ਅੱਜ ਹੋ ਗਈ 19 ਤਰੀਕ, 3 ਤਰੀਕ ਨੂੰ ਆਂਡੇ ਧਰੇ ਸੀ ਤੇ ਬਸ ਤਿੰਨ ਦਿਨ ਹੋਰ ਹੈ, 3-4 ਦਿਨ ਹਨਾ। ਓਕੇ। ਤੇ ਚੋਬਰ ਛੋਲੇ ਵੀ ਲਿਆਏ ਸੀ ਥੱਲੋਂ ਆਪੇ, ਅੱਜ ਜ਼ਿਆਦਾ ਪਏ ਆ, ਕੱਲ੍ਹ ਘੱਟ ਰਹਿ ਗਏ ਸੀ, ਇੱਕ ਬੱਚੇ ਨੂੰ ਯਾਰ ਥੋੜ੍ਹੇ ਖਵਾਏ ਆ, ਤਾਂ ਕਰਕੇ ਆ ਗਿਆ ਚੋਬਰ। ਬਾਕੀ ਤੇ ਮੇਰੇ ਹਿਸਾਬ ਨਾਲ ਚੋਬਰ ਨੇ ਮਾਰਤੀ ਝਾੜੂ। ਚਲੋ ਕੋਈ ਨਹੀਂ, ਇੱਕ ਵਾਰੀ ਮੋਟਾ ਮੋਟਾ ਗੰਦ ਕੱਢਤਾ ਯਾਰ ਤੇ ਜੋੜੀ ਛੱਡਣ ਜੋਗੇ ਹੋਈਏ। ਆ ਮੈਟ ਵੀ ਵਿਛਾ ਦਿੰਦਾ ਮੈਂ ਚੱਕ ਕੇ, ਟਰੇਆਂ ਵੀ ਰੱਖ ਦੀਆਂ, ਇੱਕ ਚੋਬਰ ਲੈ ਗਿਆ ਤੇ ਇੱਕ ਆਪਾਂ ਚੱਕ ਲਈ। ਤੇ ਦਾਣੇ ਦੂਣੇ ਖਾ ਲੈਣ ਦੋ ਆ ਜੋੜੀ ਨੂੰ, ਫਿਰ ਦੇਖਦੇ ਆ ਇਹਨਾਂ ਨੂੰ ਛੱਡਦੇ ਆ ਅੰਦਰ। ਆਏ, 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 ਆਏ,
ਦੋਏ ਤਾਂ ਨਹੀਂ ਨਿਕਲੇ ਗੋਲੇ ਵਾਲੀ ਥਾਂ ਤੇ।
ਆਏ ਪੁੱਤ ਓਏ। ਇੱਕ ਆ ਆਂਡੇ ਦਾ ਪਤਾ ਨਹੀਂ ਲੱਗਿਆ ਫਿਰ ਆਪਾਂ ਨੂੰ।
ਦੋ ਨੇ ਥੱਲੇ।
ਹਾਂ।
ਫਿਰ ਬਦਲ ਦੇ।
ਬਦਲ ਤੇ ਕਰ ਲਈ। ਤੇ ਜਿਹੜਾ ਇੱਕ ਆਂਡਾ ਸੀ, ਇੱਕ ਤਾਂ ਪੂਰੂ ਬੀ ਲਿਖਿਆ ਹੋਇਆ ਸੀ, ਜਿਹੜੇ ਦੋ ਆਂਡੇ ਮਿਕਸ ਹੋ ਗਏ ਸੀ ਉਹਨਾਂ ਦੇ ਪਤਾ ਨਹੀਂ ਲੱਗਿਆ ਫਿਰ ਮੈਨੂੰ, ਮੈਂ ਗੈਸ ਜਿਹਾ ਲਾ ਕੇ ਰੱਖਤਾ ਹੈ, ਦੇਖੀ ਜਾਓਗੇ ਵਹਾਂ।
ਬਦਲ ਦੇ।
ਕੁਛ
ਕਦ ਦੋਆਂ ਤੇ ਲਾਈ ਤਾਂ ਹੋਈ ਹੈ, ਨਾਲੇ ਤਾਂ ਨਿਸ਼ਾਨੀਆਂ ਜਾਣਾ ਤੇ।
ਨਹੀਂ ਲਾਈ ਹੋਈ, ਇੱਕ ਤਾਂ ਹੈੱਡ ਤਾਂ ਟੁੱਟ ਗਿਆ ਸੀ ਤੇ ਦੋ ਮਿਕਸ ਨਹੀਂ ਹੋ ਗਏ ਸੀ ਆਂਡੇ, ਤੇ ਦੋ ਪਟਿਆਲੇ ਵਾਲੇ ਦੇ ਪਏ ਸੀ, ਤਾਂ ਕਰਕੇ ਰੱਖਦੇ ਆ, ਦੇਖੀ ਜਾਊਗੀ।
ਹਾਂ।
ਚਲੋ ਪਤਾ ਤਾਂ ਲੱਗ ਹੀ ਜਾਊਗਾ ਜਦੋਂ ਬੱਚੇ ਨਿਕਲ ਗਏ। ਬੱਚੇ ਤਾਂ ਨਿਕਲਣ ਪਹਿਲਾਂ, ਫੇਰ ਹੀ ਕੋਈ ਬਣੂ ਗੱਲ। ਤੇ ਪਾਣੀ ਭਰਦੇ ਆ, ਇੱਟ ਚੱਕ ਕੇ ਲਿਆ ਕੋਈ ਵੱਡਾ ਜਿਹਾ ਟੁਕੜਾ ਯਾਰ, ਛੋਟਾ ਧਰਤਾ ਮੈਂ, ਡੁੱਲ ਗਿਆ ਪਾਣੀ।
ਉਧਰ ਇੱਟਾਂ ਕਿੱਥੇ ਦੇਖਿਆ ਨਹੀਂ
ਉਧਰ ਚੱਕ ਲਿਆ, ਉਹ ਪਈਆਂ ਅੱਧਾ ਟੁਕੜਾ ਦੇਖ ਪਏ, ਉਹ ਵੀ ਤੰਦੂਰ ਅੱਗੇ ਲੱਗ ਸੀ। ਖੁੱਡਿਆਂ 'ਚ ਧਰਤਾ ਬਾਬੇ ਪਾਣੀ ਪੂਣੀ, ਦਾਣੇ ਦੂਣੇ ਓਕੇ ਕਰਤੇ। ਤੇ ਇੱਧਰ ਚੋਬਰ ਨੇ ਕੂਲਰ ਲਾ ਲਿਆ। ਤੇ ਆਪਾਂ ਯਾਰ ਬੱਚਿਆਂ ਨੂੰ ਛੋਲੇ ਦੇਣੇ ਕਰਦੇ ਆ ਸ਼ੁਰੂ, ਠੀਕ ਹੈ ਕਿ ਨਹੀਂ? ਦੇ ਦੀਆਂ, ਭੁੱਖੇ ਨੇ ਵਿਚਾਰੇ, ਚੀਂ ਚੀਂ ਕਰੀ ਜਾਂਦੇ ਆ। ਖੜ ਜਾਓ, ਖੜ ਜਾਓ, ਆ ਦੇਖਿਓ, ਆ ਦੇਖੋ, ਲੋ ਜੀ, ਆ ਵੀ ਆ ਗਿਆ ਤੇਰਾ ਯਾਰ। ਹਾਂ, ਭੁੱਖੇ ਨੇ ਨਾ ਵਿਚਾਰੇ, ਤਾਂ ਕਰਕੇ। ਚਲੋ ਕੋਈ ਨਹੀਂ ਬਾਬਿਓ, ਕਰਦੇ ਆ ਇਹਨਾਂ ਨੂੰ ਫੀਡ। ਛੋਲੇ ਆਪੇ ਜ਼ਿਆਦਾ ਭੇਜਦੇ ਸੀ ਆਪਾਂ ਕੱਲ ਨਾਲੋਂ ਤਾਂ ਬਹੁਤ ਜ਼ਿਆਦਾ। ਇਹ ਕੌਲੀ ਭਰੀ ਪਈ ਹੈ ਅੱਜ ਤਾਂ, ਰੱਜਵੇਂ ਖਵਾ ਦਾਂਗੇ। ਓਕੇ ਆ। ਬਾਕੀ ਗੋਲੀ ਨੂੰ ਪਾਣੀ ਧਰਨਾ ਇੱਕ, ਪਾਣੀ ਨਹੀਂ ਧਰਿਆ ਇਹਨੂੰ ਵੀ, ਇਹ ਵੀ ਪਿਆਸਾ ਵਿਚਾਰਾ। ਤੇ ਬਈ ਤੁਸੀਂ ਇੱਧਰ ਦਾਣੇ ਪਏ ਨੇ, ਇੱਧਰ ਖਾ ਲਓ। ਆ ਦੇਖੋ, ਖਾਈ ਵੀ ਜਾਂਦੇ ਨੇ। ਆ ਦੇਖ, ਖੜ ਜਾ ਖੜ ਜਾ, ਡਰਦਾ ਕਿਉਂ ਹੈ? ਲੈ ਆ ਦੇਖ ਦਾਣੇ ਦੇਖ, ਇੱਧਰ ਦਾਣੇ ਪਏ ਨੇ, ਖਾ ਲਓ ਇਹ। ਬਾਬਿਓ, ਤੇ ਆਪਾਂ ਇੱਕ ਬੱਚੇ ਨੂੰ ਪੂਰਾ ਡਕਾਤਾ ਜਮਾਂ ਹੀ। ਅੱਜ ਬਾਹਲੇ ਖਵਾਤੇ ਛੋਲੇ, ਕੱਲ ਫੇਰ ਵੀ ਘੱਟ ਖਵਾਏ ਸੀ। ਤੇ ਦੋ ਤਿੰਨ ਬੱਚੇ ਰਹਿ ਗਏ, ਇਹਨੂੰ ਵੀ ਖਵਾ ਰੱਖਿਆ, ਇਹਨੂੰ ਨਹੀਂ ਖਵਾਏ ਹੋਏ, ਇਹਨੂੰ ਚੱਕਦੇ ਆ।
ਇਹਨੂੰ ਖਵਾ ਦੇ।
ਤੇ ਮੈਂ ਤਾਂ ਬਹਿ ਕੇ ਖਵਾਈ ਜਾਂਦਾ ਯਾਰ। ਤੇ ਬਾਕੀ ਬਿੱਠ ਕਰਤੀ ਸੀ, ਐਵੇਂ ਬਿੱਠਾਂ 'ਚ ਰਹਿਣਾ ਪੈਂਦਾ ਕਿਉਂ ਚੋਬਰਾ? ਇਹ ਵੀ ਤਪੱਸਿਆ ਇੱਕ ਹਿਸਾਬ ਦੀ ਯਾਰ।
ਅੱਛਾ।
ਤਪੱਸਿਆ ਹੀ ਹੈ ਇੱਕ ਹਿਸਾਬ ਦੀ।
ਤੇ ਹੋਰ ਖਵਾਵਾਂ?
ਖਵਾ ਦੇ, 10 ਕੁ ਹੋਰ ਖਵਾ ਦੇ। ਤਪੱਸਿਆ ਦਾ ਰੰਗ, ਤਪੱਸਿਆ ਕਰਨੀ ਪਊਗੀ ਆਪਾਂ ਨੂੰ 100 200 ਸਾਲ, ਫੇਰ ਹੀ ਆਪਾਂ ਨੂੰ ਫੇਰ ਹੀ ਰੱਬ ਮਿਲੂਗਾ।
200 ਸਾਲ।
200 ਸਾਲ ਦਾ ਬਾਹਲੇ ਕਹਿ ਗਿਆ।
ਉਹੀ ਤਾਂ ਮੈਂ ਸੋਚ ਰਿਹਾ, 20 ਸਾਲ।
ਲਾਲ ਤਪੱਸਿਆ ਤਪੱਸਿਆ ਹੁਣ ਮਿਲੂਗਾ ਕਿ ਨਹੀਂ ਕੁਝ ਮਿਲੂਗਾ?
ਦੇਖ ਰਹੇ ਹਾਂ।
ਦੇਖਦੇ ਆ, ਉਹਦਾ ਤੁਹਾਡੇ ਸਾਹਮਣੇ ਹੀ ਹੈ। ਕੀ ਚਾਚਾ ਆ ਗਿਆ ਸੀ ਨਾ ਗੋਲੀ ਜੋੜਾ ਛੱਡਤਾ ਸੀ ਅੰਦਰ ਓਏ।
ਹੂੰ।
ਤੇ ਫੜ ਲਿਆ ਫਿਰ, ਛੱਡੀ ਯਾਰ ਉਹਨੂੰ ਟਾਈਮ ਨਾਲ, ਫੇਰ ਹੀ ਆਂਡੇ ਧਰੂਗੀ ਕਬੂਤਰੀ, ਨਹੀਂ ਤਾਂ ਕੰਮ ਮੈਨੂੰ ਵਿਚਰਦਾ ਹੀ ਲੱਗਦਾ। ਲੋ ਜੀ, ਚੱਕ ਲਿਆ ਚੋਬਰ ਦੇ ਅੰਦਰ ਛੱਡਦੇ ਆ ਇਹਨਾਂ ਨੂੰ। ਬੱਚਿਆਂ ਦਾ ਵੀ ਇਲਾਜ ਕਰਨਾ ਪਊਗਾ, ਬੱਚੇ ਕਿੱਥੇ ਛੱਡਾਂਗੇ ਫਿਰ?
ਉੱਚੀ ਬਿਠਾ ਇਹਨਾਂ ਨੂੰ।
ਥੱਲੇ ਛੱਡਦੇ ਆਪੇ।
ਹੁਣ ਤਾਂ ਸਹੀ ਹੈ, ਕਬੂਤਰੀ ਧਰ ਲਓ ਹੁਣ ਤਾਂ।
ਤੇ ਬੱਚੇ ਦੇਖਦੇ ਨਾਲ ਛੱਡ ਦਾਂਗੇ, ਨਹੀਂ ਤਾਂ ਦੇਖ ਲਾਂਗੇ ਕਿਵੇਂ ਕੀ ਬਣਦਾ। ਇੱਕ ਵਾਰੀ ਤਾਂ ਕਰੀਏ ਇਹਨਾਂ ਨੂੰ ਮੇਰੇ ਵੀਰੋ। ਤੇ ਆਂਡੇ 'ਚ ਬੱਚਾ ਨਿਕਲਣ ਵਾਲਾ ਆ, ਦੇਖੋ ਹਿੱਲੀ ਜਾਂਦਾ ਆਂਡਾ। ਤੇ ਆਪਾਂ ਕਬੂਤਰੀ ਛੇਤੀ ਛੇਤੀ ਬਿਠਾ ਦਈਏ। ਮੈਂ ਕਿਹਾ ਆਹੀ ਚੈੱਕ ਕਰੀ ਜਾਂਦਾ ਸੀ ਬਾਬੇ, ਮੈਂ ਕਿਹਾ ਦੇਖੇ ਤਾਂ ਸਹੀ ਕੀ ਹਿਸਾਬ ਕਿਤਾਬ ਹੈ ਕੀ ਨਹੀਂ। ਤੇ ਕਬੂਤਰੀ ਬਿਠਾ ਦਈਏ ਛੇਤੀ ਛੇਤੀ, ਤੇ ਇਹ ਇਹਨਾਂ ਵਿੱਚੋਂ ਵੀ ਤਰੇੜਾਂ ਆ ਰਹੀਆਂ। ਆਪਾਂ ਚੱਲਦੇ ਹਾਂ ਬਾਹਰ। ਤੇ ਇੱਕ ਬੱਚਾ ਤਾਂ ਹੁਣ ਨਿਕਲੀ ਜਾਂਦਾ, ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ ਕਿ ਨਹੀਂ? ਤੇ ਉਹਨੂੰ ਬਾਹਲਾ ਤੰਗ ਨਹੀਂ ਕਰਦੇ। ਦੋਨੇ ਆਂਡੇ ਟੁੱਟ ਰਹੇ ਬਾਬੇ ਉਹਦੇ ਦੋਨੇ ਹੀ। ਸ਼ਾਮ ਤੱਕ ਦੇਖਦੇ ਆ 3-4 ਘੰਟੇ 'ਚ ਕੀ ਪ੍ਰੋਗਰਾਮ ਹੈ ਕੀ ਨਹੀਂ, ਨਹੀਂ ਤਾਂ ਫਿਰ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਕੱਢਣਾ ਹੀ ਪਊਗਾ।
ਹੈ ਕਿ ਨਹੀਂ? ਤੇ ਮੈਂ ਦੇਖਿਆ ਵੀ ਨਹੀਂ, ਦੋਨੇ ਆਂਡੇ ਟੁੱਟ ਰਿਹਾ ਬਾਬੇ, ਇੱਕ ਵੀ ਨਹੀਂ, ਕਿਤੇ ਇੱਕ ਦਾ ਕੰਮ ਤਾਂ ਨਹੀਂ ਹੋ ਗਿਆ, ਮੈਨੂੰ ਡਰ ਇਹ ਵੀ ਹੈ। ਤੇ ਇਹਦੇ ਵਿੱਚੋਂ ਵੀ ਆਹ ਤਾਂ ਦਿਖਾਈ ਦਿੱਤਾ, ਆਹ ਤਾਂ ਜਮਾਂ ਹੀ ਟੁੱਟ ਰਿਹਾ, ਤੇ ਦੂਜਾ ਆਂਡਾ ਵੀ ਨਹੀਂ ਦੇਖਿਆ ਮੈਂ। ਚਲੋ ਇਹਨੂੰ ਨਿਕਲ ਆਣ ਦਿਓ ਯਾਰ ਇੱਕ ਵਾਰੀ। ਹਾਂਜੀ ਬਾਬਿਓ, ਦੇਖੀਏ ਬੱਚਾ ਕੀ, ਹਾਂ, ਕੀ ਚੱਕਰ ਹੈ। ਮੈਂ ਕਹਿੰਦਾ ਕੱਢ ਹੀ ਦਿੰਨੇ ਆਂ, ਆਂਡਾ ਟੁੱਟ ਤਾਂ ਰਿਹਾ ਬਾਕੀ ਹੈ, ਹਨਾ? ਮੈਂ ਕਹਿੰਦਾ ਕੱਢ ਹੀ ਦਿੰਨੇ ਆ ਕਿ ਨਿਕਲ ਗਿਆ। ਖੜ੍ਹ ਜਾ ਯਾਰ, ਆਪਾਂ ਕੱਢ ਹੀ ਦਿੰਨੇ ਆ ਯਾਰ, ਜ਼ੋਰ ਜਿਹਾ ਤਾਂ ਲਾਈ ਜਾਂਦਾ। ਖੜ੍ਹ ਜਾ, ਆਪਾਂ ਕੱਢ ਦਈਏ। ਜੀ ਮੇਰੇ ਵੀਰੋ, ਬੱਚਾ ਬੁੱਚਾ ਤਾਂ ਆਪਾਂ ਕੱਢਤਾ ਸੀ ਤੇ ਆ ਆਂਡੇ ਦਾ ਫੁਲਕ ਬਾਕੀ ਆ ਪਿਆ, ਆ ਦੇਖੋ। ਤੇ ਬੱਚੇ ਨੂੰ ਵਾਹਵਾ ਟਾਈਮ ਹੋ ਗਿਆ, ਮੇਰੇ ਹਿਸਾਬ ਨਾਲ ਸਵੇਰ ਦਾ ਜ਼ੋਰ ਮਾਰੀ ਜਾਂਦਾ ਲਗਭਗ ਤਾਂ, ਠੀਕ ਹੈ ਕਿ ਨਹੀਂ? ਤੇ ਆਪਾਂ ਕੱਢ ਤਾਂ ਦਿੱਤਾ ਸੀ, ਹੁਣ ਦੇਖੋ ਯਾਰ, ਬਸ ਮਰ ਮੁਰ ਨਾ ਜਾਵੇ ਯਾਰ, ਫਿਰ ਗਲਤ ਕੰਮ ਹੋ ਜੂਗਾ ਜੇ ਮਰ ਗਿਆ। ਆਪਾਂ ਤਾਂ ਕੱਢਤਾ। ਤੇ ਆਂਡਾ ਤਾਂ ਵੈਸੇ ਟੁੱਟ ਰਿਹਾ ਸੀ, ਉਹ ਥੋੜ੍ਹੀ ਜਿਹੀ ਬਿੱਠ ਜਿਹੀ ਜੰਮ ਰਹੀ ਸੀ, ਉਹਦੇ ਕਰਕੇ ਬਾਹਰ ਨਹੀਂ ਆਇਆ ਗਿਆ। ਉਹ ਤੋਂ ਆਪਾਂ ਫਿਰ ਆਪਾਂ ਸਾਰੇ ਹੀ ਬਾਹਰ ਕੱਢਤਾ ਸੀ। ਤੇ ਦੇਖੋ ਹੁਣ ਚੱਲਦਾ ਕਿ ਨਹੀਂ ਚੱਲਦਾ ਬੱਚਾ। ਪਹਿਲਾਂ ਵੀ ਪਿਛਲੀ ਵਾਰੀ ਵੀ ਇਹਨਾਂ ਜੋੜੀ ਦੇ ਖਰਾਬ ਹੋਏ ਸੀ ਤੇ ਉਹਨਾਂ ਦੇ ਤੁਹਾਨੂੰ ਪਤਾ ਹੀ ਹੈ। ਤੇ ਉਹਦੇ ਦੋਨੇ ਆਂਡੇ 'ਚ ਆ ਰਹੀ ਹੈ ਤਰੇੜਾ, ਤੇ ਇਹਦਾ ਮੈਂ ਦੂਜਾ ਆਂਡਾ ਦੇਖਿਆ ਨਹੀਂ। ਇਹ ਦੇਖਾਂਗੇ ਸ਼ਾਮ ਜਿਹੇ ਨੂੰ ਦੇਖਾਂਗੇ 3-4 ਘੰਟਿਆਂ ਬਾਅਦ, ਨਾਲੇ ਬੱਚਾ ਦੇਖ ਲਾਂਗੇ ਬਈ ਸੈੱਟ ਹੋ ਗਿਆ ਕਿ ਨਹੀਂ, ਹੈ ਕਿ ਨਹੀਂ, ਤਾਂ ਕਰਕੇ। ਤੇ ਚਾਚਾ ਵਗ ਗਿਆ ਸੀ ਬਾਕੀ ਬਾਬਿਓ, ਕੱਲਾ ਹੀ ਆ ਹੁਣ, ਚੋਬਰ ਵੀ ਵਗ ਗਿਆ ਸੀ, ਪਤਾ ਨਹੀਂ ਮੋਟੇ ਨਾਲ ਗਿਆ ਹੋਊਗਾ ਕੰਮ ਕੁੰਮ, ਤਾਂ ਕਰਕੇ। ਤੇ ਬਾਬਿਓ ਟਰੇ ਚੱਕਦੇ ਆਂ ਆਪਾਂ ਹੌਲੀ ਕੁ ਦੇਣੇ ਜੀ, ਕਬੂਤਰੀ ਉੱਠ ਵੀ ਨਾ ਜਾਵੇ। ਬਾਕੀ ਮੈਨੂੰ ਤਾਂ ਲੱਗਦਾ ਬੱਚਾ ਸੈੱਟ ਹੈ। ਬਾਕੀ ਆਪਾਂ ਠਾਂਦੇ ਨਹੀਂ ਇੱਕ ਵਾਰੀ ਇਹਨੂੰ, ਕਿਉਂਕਿ ਠਾਵਾਂਗੇ ਪੰਗੇ ਲੇਵਾਂਗੇ, ਐ ਨਹੀਂ ਪਤਾ ਯਾਰ ਮਰ ਮੁਰ ਜੇ। ਟਰੇਆਂ ਕੱਢ ਲਈਆਂ ਇੱਕ ਵਾਰੀ। ਤੇ ਬਾਕੀ ਕੱਲ੍ਹ ਵਾਲਾ ਵਲੌਗ ਵੀ ਅਪਲੋਡਿੰਗ ਤੇ ਲਾਤਾ ਆਪਾਂ। ਪਤੰਦਰਾ ਟੋਕਰੀ 'ਚ ਬਹਿ, ਟੋਕਰੀ 'ਚ ਥੱਲੇ ਕੀ ਭਾਲਦਾ? ਟੋਕਰੀਆਂ ਪਈਆਂ ਵਿਹਲੀਆਂ ਇੰਨੀਆਂ, ਤੁਹਾਡੇ ਵਾਸਤੇ ਕੋਈ ਕਬੂਤਰ ਨਹੀਂ ਛੱਡਿਆ ਉਰੇ ਵੀ ਟੋਕਰੀ ਤੇ ਵਧੀਆ ਬਹਿ ਕੇ ਆਂਡੇ ਧਰ ਲੈਣਗੇ। ਇਹ ਤਾਂ ਫੇਰ ਥੱਲੇ ਬਹਿੰਦੇ, ਆਦਤ ਨਹੀਂ ਜਾਂਦੀ, ਉਹੀ ਗੱਲ। ਹਾਂਜੀ ਬਾਬੇ, ਆਪਾਂ ਤਾਂ ਵੈਸੇ ਹੀ ਵੈਸੇ ਨਿਗਾਹ ਜਿਹੀ ਮਾਰੀ ਜਾਂਦੇ ਸੀ ਇੱਧਰ ਉੱਧਰ, ਤੇ ਪੜੋਸੀਆਂ ਨੇ ਵੀ ਵਧੀਆ ਧਰਤਾ, ਜਾਨਵਰਾਂ ਵਾਸਤੇ ਹੀ ਧਰਿਆ ਮੇਰੇ ਹਿਸਾਬ ਨਾਲ। ਚੌਲ ਜਿਹੇ ਨੇ, ਚੌਲ ਜਿਹੇ ਲੱਗਦੇ ਆ ਉਹ ਟੱਪ ਉੱਤੇ। ਚਲੋ ਵਧੀਆ ਯਾਰ, ਖਾ ਲੈਂਦੇ ਆ। ਤੋਤੇ ਵੀ ਬੈਠੇ ਤੁਹਾਡੇ ਸਾਹਮਣੇ ਸਾਹਮਣੇ, ਠੀਕ ਹੈ ਕਿ ਨਹੀਂ? ਤੇ ਆ ਜਾਂਦੇ ਆ ਗੋਲੇ ਕਬੂਤਰ ਆ ਜਾਂਦੇ ਆ, ਬਾਕੀ ਚਿੜੀਆਂ ਆ ਜਾਂਦੀਆਂ, ਘੁੱਗੀਆਂ ਵੀ ਆ ਜਾਂਦੀਆਂ। ਦੋ ਘੁੱਗੀਆਂ ਆਇਆ ਕਰਦੀਆਂ, ਅੱਜ ਨਹੀਂ ਆਈਆਂ, ਅੱਜ ਦਿਖੀਆਂ ਹੀ ਨਹੀਂ। ਤੇ ਬਾਕੀ ਚੋਬਰ ਆਈ ਜਾਂਦਾ, ਫੋਨ ਕਰਤਾ ਸੀ ਮੈਂ, ਆਇਆ ਨਹੀਂ, ਮੈਂ ਕਿੱਥੇ ਕਿੱਥੇ ਟੱਪ ਗਏ। ਮੈਂ ਪਾਣੀ ਲਿਆਈ ਥੱਲੋਂ, ਨਾਲੇ ਬੱਚੇ ਦੀ ਕਰਦੇ ਆ ਕੋਈ ਰਿਪੇਅਰਿੰਗ। ਬਸ ਯਾਰ ਮਰ ਨਾ ਜਾਵੇ, ਹੋਰ ਤਾਂ ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਬਸ ਇੱਕ ਝੋਲੀ ਵਧੀਆ ਨਿਕਲ ਜੇ ਸੁੱਖ ਸ਼ਾਂਤੀ ਨਾਲ, ਇਹਦੀ ਵੀ ਤੇ ਉੱਤਲੇ ਦੀ ਵੀ। ਉੱਤਲੇ ਦੋਨੇ ਆਂਡੇ ਟੁੱਟ ਰਹੇ ਮੈਨੂੰ ਐ, ਇੱਕ ਆਂਡੇ 'ਚ ਬੱਚਾ ਵੀ ਨਾ ਸਮਝੋ ਤੁਸੀਂ ਮੈਂ ਕੀ ਕਹਿਣਾ ਚਾਹੁੰਦਾ ਜੀ ਬਾਬਿਓ। ਤੇ ਸਰੋਂ ਵੀ ਖਵਾਤੀ ਜੀ ਬੱਚਿਆਂ ਨੂੰ ਯੰਤਰ ਨਾਲ ਆਪਣੇ ਨਾਲ, ਪੋਟੇ ਜਮਾਂ ਡਕਾ ਤੇ, ਪਾਣੀ ਵੀ ਇਹਦੇ ਨਾਲ ਪੂਰਾ ਜਾਂਦਾ, ਸਰੋਂ ਵੀ ਜਾਂਦੀ ਹੈ, ਤੇ ਬਾਕੀ ਛੋਲੇ ਵੀ ਦੇ ਦੇ ਸੀ ਆਪਾਂ ਤੁਹਾਡੇ ਸਾਹਮਣੇ ਹੀ। ਤੇ ਬਾਕੀ ਅੰਦਰ ਆਪਾਂ ਹਜੇ ਵੀ ਨਹੀਂ ਗਏ, ਤੇ ਚੱਲਦੇ ਆਂ, ਦੇਖਦੇ ਆਂ ਚਲੋ ਜਾ ਕੇ ਅੰਦਰ। ਨਹਾਣਾ ਵੀ ਹੈ, ਨਹਾਏ ਵੀ ਨਹੀਂ, ਧੋਏ ਵੀ ਨਹੀਂ। ਚਲੋ ਹਜੇ ਯਾਰ ਬੈਠੇ ਆ, ਚਲੋ ਠਹਿਰ ਕੇ ਚੱਲਾਂਗੇ ਇੱਕ ਵਾਰੀ ਯਾਰ, ਰਿਸਕ ਨਹੀਂ ਲੈਂਦੇ। ਨਾਲੇ ਉਹ ਬੱਚੇ ਵੀ ਦੇਖੀ ਜਾਵਾਂਗੇ, ਉੱਤੇ ਵਾਲੇ ਬੱਚੇ ਨਹੀਂ ਸੋਰੀ ਆਂਡੇ, ਦੇਖ ਲਾਂਗੇ ਉਹਨਾਂ ਦਾ ਕੀ ਹਿਸਾਬ ਕਿਤਾਬ ਹੈ ਮੇਰੇ ਵੀਰੋ। ਤੇ ਬੱਚੇ ਵੀ ਅੰਦਰ ਨਹੀਂ ਕਰੇ, ਚਾਚਾ ਵੀ ਆ ਗਿਆ ਸੀ, ਚੋਬਰ ਵੀ ਆ ਗਿਆ।
ਕਿੱਧਰ ਕਿਹੜਾ ਖੁੱਡਾ ਲੈਣਾ, ਕਿਹੜਾ ਹੈ ਖੁੱਲ ਖਾਲੀ, ਕਿਹੜਾ ਖੁੱਡਾ?
ਇੱਧਰ ਛੱਡ ਦਾਂਗੇ, ਕੁਛ ਨਹੀਂ ਹੁੰਦਾ, ਇੱਧਰ ਨਹੀਂ ਛੱਡਦੇ। ਤੇ ਲੈ ਖੁੱਡਾ ਖੁੱਲ ਗਿਆ
ਐ ਨਹੀਂ ਕਹਿੰਦਾ ਆਪਣਾ। ਓਏ ਓਏ, ਐ
ਹਾਏ। ਤੇ ਦੇਖੀਏ ਬੱਚਾ ਚੱਲ ਪਿਆ ਕਿ ਨਹੀਂ ਚੱਲ ਪਿਆ ਹੈ।
ਬਾਬੇ ਦਾ ਨਾਮ ਲੈ ਕੇ।
ਗੇਟ ਬੰਦ ਕਰ ਦੇ ਕਿਹਨਾਂ ਚੋਬਰਾ। ਹਾਂਜੀ ਮੇਰੇ ਵੀਰੋ, ਬੱਚਾ ਤਾਂ ਸੈੱਟ ਹੈ,
ਦੂਜਾ ਅੰਡਾ ਦੇਖ, ਦੂਜਾ।
ਸੈੱਟ ਹੈ ਮੇਰੇ ਵੀਰੋ, ਬੱਚਾ ਵੀ ਸੈੱਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੂਜਾ ਅੰਡਾ ਦੇਖ, ਦੂਜਾ।
ਦੇਖ ਲਿਆ, ਟੁੱਟ ਰਿਹਾ ਥੋੜਾ ਜਿਹਾ। ਤੇ ਇੱਧਰ ਵੀ ਦੇਖੀਏ,
ਇਹ ਨਹੀਂ ਹੁੰਦਾ, ਚੁੰਗਦਾ ਨਹੀਂ ਹੁੰਦਾ ਇਹ।
ਆਇਆ ਇਹ ਵਾਲਾ ਆਂਡਾ ਵੀ ਟੁੱਟ ਰਿਹਾ, ਤੇ ਇੱਧਰ ਵਾਲਾ ਵੀ ਟੁੱਟ ਰਿਹਾ ਥੋੜਾ ਜਿਹਾ। ਹਾਂਜੀ ਮੇਰੇ ਵੀਰੋ, ਚਾਚੇ ਨੇ ਕਹਿਤਾ ਜੀ, ਮੰਤਰ ਮਾਰਤਾ, ਕਹਿੰਦਾ ਲੋ ਜੀ, ਕਹਿੰਦਾ ਸਿਰੇ ਚੜੂਗਾ ਬੱਚਾ ਯਾਰ, ਗੱਲ ਮੁੱਕਦੀ ਆ। ਬਾਕੀ ਜਿਹੜਾ ਬੱਚੇ ਯਾਰ ਸ਼ਾਹ ਦੇ ਆਂਡੇ ਨੇ, ਉਹ ਸਵੇਰ ਤੱਕ ਦੇਖਦੇ ਆ। ਤੇ ਹਲੇ ਤਾਂ ਥੋੜਾ ਜਿਹਾ ਟੁੱਟ ਰਿਹਾ, ਤੁਹਾਨੂੰ ਦਿਖਾਈ ਹੈ ਜਿਵੇਂ ਤੁਸੀਂ ਦੇਖਿਆ ਹੀ ਹੈ। ਤੇ ਦੇਖਦੇ ਆ ਸਵੇਰ ਤੱਕ, ਉਹ ਵੀ ਫਿਰ ਚਾਚੇ ਵਾਲੀ ਗੱਲ ਕਹਿਣੀ ਪੈ ਜੂਗੀ, ਰੱਬ ਰਾਖਾ। ਠੀਕ ਹੈ ਕਿ ਨਹੀਂ?
ਆ ਛੱਡੇ ਯਾਰ ਚਾਚਾ, ਪੁਰਾਣਾ ਕਬੂਤਰ ਆਇਆ ਹੈ। ਲੱਠੇ ਕਬੂਤਰ
ਲੱਠੇ ਹੁੱਤ ਰੱਖਿਆ। ਸੰਨ ਕਿੰਨੇ ਚ?
47 ਚ।
47 ਚ। ਕਹਿੰਦਾ ਇਹ ਛੱਡਣਾ, ਕਹਿੰਦਾ ਬਾਜੀ ਕਿੰਨੀ ਤਰੀਕ ਨੂੰ
ਸਾਹਮਣੇ ਤੇ ਕੱਢਦਾ ਬਾਈ ਦਾ।
ਥਾਮੇ ਲੈ ਚੱਕ ਰਾਤ ਦੀ ਕਬੂਤਰਬਾਜੀ।
ਦੇਖ ਰਿਹਾ, ਚੈੱਕ ਕਰ ਰਿਹਾ, ਅੰਡਾ ਟੁੱਟ ਰਿਹਾ ਸੀ।
ਇਹ ਚੈੱਕ ਜਮਾ ਹੀ ਨਾ ਹੋ ਜੇ।
ਹੱਲ ਰਿਹਾ ਹੈ। ਦੇਖ ਰਿਹਾ ਚਾਚਾ ਜੀ ਪੂਰੀ ਗੌਰ ਨਾਲ ਕੀ ਬਣਦਾ। ਲੋ ਕੱਢਤਾ ਬੱਚਾ ਬਾਹਰ ਆ, ਦਿਖਾਓ ਜੀ, ਕਰੋ ਚੈੱਕ। ਆ ਬਿੱਠ ਵਾਲਾ ਕੀ ਸੌਦਾ ਹੈ?
ਆ ਕਿਵੇਂ ਔਖੇ ਲਈ ਜਾਂਦਾ।
ਇਹਨੂੰ ਉੱਤੇ ਧਰ ਦੇ ਬਸ ਹੁਣ ਕਰਾਂ। ਲੋ ਜੀ, ਆ ਬਣ ਗਿਆ ਜੀ ਕੰਮ। ਲੋ, ਇਹਨੂੰ ਕਬੂਤਰੀ ਥੱਲੇ ਰੱਖਤਾ।
ਗੈਂਡ ਟੱਟੂ ਕਿਸ ਕੀਤੀ।
ਵੀਰੋ, ਬੱਚਾ ਤਾਂ ਕੱਢਤਾ ਸੀ ਆਂਡੇ ਚੋਂ ਤੇ ਕੰਮ ਮੈਨੂੰ ਉਹਦਾ ਔਖਾ ਹੀ ਲੱਗਦਾ। ਚਲੋ ਦੇਖਦੇ ਹਾਂ ਕੀ ਬਣਦਾ ਬਾਕੀ ਯਾਰ, ਠੀਕ ਹੈ ਕਿ ਨਹੀਂ? ਤੇ ਆਪਾਂ ਤਾਂ ਮੈਂ ਤਾਂ ਕੱਢਿਆ ਥੋੜਾ ਜਿਹਾ ਆਂਡਾ ਨਾ ਕਾਲਾ ਜਿਹਾ ਹੋ ਰਿਹਾ ਸੀ।
ਆ ਗੋਲੀ ਜਿਹਨੇ ਕੰਪਨੀ ਦਾ ਪੰਜਾ ਲਾ ਤਰੀਆਂ।
ਬਾਕੀ ਆ ਰਹੇ ਚਾਚਾ ਤੇ
ਭਤੀਜਾ ਜੀ।
ਭਤੀਜਾ ਦਾ ਮੈਂ ਹਾਂ, ਤੂੰ ਤਾਂ ਜੀ। ਮੇਰੇ ਵੀਰੋ, ਇੱਕ ਬੱਚਾ ਹੋਰ ਮਰ ਗਿਆ ਜੀ, ਜਿਹੜਾ ਆਪਾਂ ਹੁਣੇ ਕੱਢਿਆ, ਤੇ ਅੱਜ ਆਪਾਂ ਦੋ ਕੱਢਿਆ ਤੁਹਾਡੇ ਸਾਹਮਣੇ ਹੀ, ਠੀਕ ਹੈ? ਤੇ ਇੱਕ ਤਾਂ ਸਹੀ ਹੈ ਤੇ ਇੱਕ ਮਰ ਗਿਆ।
ਫਿਰ ਚੱਲਾ ਫਿਰ।
ਤੇ ਮੈਂ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ ਯਾਰ ਔਖਾ ਜਿਹਾ ਹੋਈ ਜਾਂਦਾ ਕੰਮ, ਟੇਢਾ ਹੀ ਹੈ। ਚਲੋ ਯਾਰ ਕੀ ਕਰੀਏ ਹੁਣ ਯਾਰ, ਠੀਕ ਹੈ ਕਿ ਨਹੀਂ?
ਉਹ ਲੋਲ ਬੰਦੇ
ਬਾਕੀ ਰੱਖਦੀ ਇੱਕ ਵਾਰੀ ਇਹਨੂੰ ਉਰੇ ਤੇ ਫਿਰ ਕੀ ਕਹਿ ਸਕਦੇ ਹਾਂ ਹੁਣ ਯਾਰ।
ਤੇ ਉਧਰ ਕਰ ਲਾ।
ਟਾਈਮ ਵੀ ਪੂਰਾ, ਦਿਨ ਵੀ ਛੇਤੀ ਬੱਚਾ ਬਣ ਜਾਂਦਾ, ਤੇ ਜੇ ਕੱਲ ਮਨ ਕਰੇ ਆਪਾਂ ਜੇ ਅੱਜ ਨਾ ਛੇੜਦੇ, ਮਨ ਕਰੇ ਕੱਲ ਆਂਡੇ 'ਚ ਮਰ ਜਾਂਦਾ। ਚਲੋ ਕੋਈ ਨਹੀਂ, ਇੱਕ ਆਂਡਾ ਪਿਆ, ਦੇਖਦੇ ਹਾਂ ਸਵੇਰ ਤੱਕ, ਕੱਲ ਸ਼ਾਮ ਤੱਕ ਕੀ ਬਣਦਾ। ਇੱਕੋ ਹੀ ਨਿਕਲ ਜੇ ਜੋੜੀ ਦਾ। ਪਿਛਲੀ ਵਾਰੀ ਵੀ ਮਰਿਆ ਇਹ ਜੋੜੀ ਦੇ ਬੱਚੇ, ਠੀਕ ਹੈ? ਤੇ ਐਤਕੀ ਵੀ ਇੱਕ ਹੋਰ ਮਰ ਗਿਆ। ਚਲੋ
ਨਾ ਦੋ ਕੋਈ।
ਕੋਈ ਨਹੀਂ ਯਾਰ। ਜੀ ਬਾਬਿਓ, ਕਰਦੇ ਹਾਂ ਬਸ ਵਲੌਗ ਦੀ ਐਂਡਿੰਗ, ਠੀਕ ਹੈ ਕਿ ਨਹੀਂ? ਲਾਸਟ 'ਚ ਮੋੜ ਦੀ ਸੀ ਚੀਜ਼, ਮੈਨੂੰ ਤਾਂ ਐ ਸੀ ਚਲ ਬਾਅਦ ਦੋ ਬੱਚੇ ਨਿਕਲ ਗਏ ਬਾਬੇ ਦੀ ਕਿਰਪਾ ਨਾਲ। ਤੇ ਪਹਿਲਾਂ ਤਾਂ ਬੱਚਾ ਸਵੇਰੇ ਕੱਢਦਾ ਸੀ ਯਾਰ, ਮੈਨੂੰ ਐ ਸੀ ਸਵੇਰ ਤੱਕ ਕਿਤੇ ਕੰਮ ਹੀ ਨਾ ਹੋ ਜੇ। ਆਂਡੇ ਨਾ ਮੈਨੂੰ ਥੋੜੀ ਜਿਹੀ ਉਹ ਸੀ ਕਨਫਿਊਜ਼ਨ, ਸਹੀ ਦੱਸਾਂ ਤਾਂ ਮੈਨੂੰ ਯਾਰ ਪੂਰਾ ਐਗਜ਼ੈਕਟ ਵੀ ਨਹੀਂ ਪਤਾ ਸੀ। ਮੈਂ ਤਾਂ ਤਾਂ ਕੱਢਿਆ, ਮੈਂ ਕਿਹਾ ਯਾਰ ਬਚਾ ਲਈਏ ਮੈਂ ਕਿਹਾ, ਤਾਂ ਕਰਕੇ ਹੋਰ ਕੋਈ ਆਪਾਂ ਨੂੰ ਉਹ ਨਹੀਂ ਹੈਗਾ। ਤੇ ਚਲੋ ਯਾਰ ਹੁਣ ਸਹੀ ਸੀ ਬੱਚਾ ਜਿਵੇਂ ਆਪਾਂ ਕੱਢਿਆ, ਪੂਰਾ ਬਣਿਆ ਹੋਇਆ ਬੱਚਾ ਸੀ, ਐਂ ਤਾਂ ਨਹੀਂ ਸੀ ਵਿੱਚੋਂ ਉਹ ਸੀ ਤੇ ਜਾਂ ਸੱਟ ਸੀ। ਚਲੋ ਕੁਛ ਨਹੀਂ ਹੁੰਦਾ, ਇੱਕ ਆਂਡਾ ਪਿਆ, ਦੇਖਦੇ ਹਾਂ ਸਵੇਰੇ ਨਿਕਲਦਾ, ਉਹ ਨਿਕਲ ਜੇ ਬਸ ਬਾਬੇ ਦੀ ਕਿਰਪਾ ਨਾਲ, ਠੀਕ ਹੈ ਕਿ ਨਹੀਂ? ਚਲੋ ਮਿਲਦੇ ਹਾਂ ਫਿਰ ਕੱਲ ਵਾਲੇ ਵਲੌਗ 'ਚ ਮਿੱਤਰੋ, ਠੀਕ।
ਮੈਨੂੰ ਪਿਆਰ ਕਰ।